ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਾਹਿਲਪ੍ਰੀਤ। ਮੈਂ ਐਜ਼ ਅ ਮੈਡੀਕਲ ਅਫਸਰ ਇੱਕ ਸਾਲ ਤੋਂ ਆਮ ਆਦਮੀ ਕਲੀਨਿਕ ਸੋਲਰ ਤੋਂ ਆਪਣੀ ਸੇਵਾ ਨਿਭਾ ਰਿਹਾ। ਸਾਡਾ ਸਟਾਫ ਦੇ ਵਿੱਚ ਇੱਕ ਕਲੀਨਿਕਲ ਅਸਿਸਟੈਂਟ ਤੇ ਇੱਕ ਫਾਰਮਾਸਿਸਟ ਸਾਡੇ ਇਸ ਟਾਈਮ ਪ੍ਰੈਜ਼ੈਂਟ ਹੈ। ਲੋਕਾਂ ਦੇ ਸਾਰੇ ਟੈਸਟ ਸ਼ੂਗਰ ਦੇ, ਬੀਪੀ ਦੇ ਸਾਰੇ ਫ੍ਰੀ ਕੀਤੇ ਜਾਂਦੇ ਨੇ। ਇਸ ਟਾਈਮ ਅਸੀਂ ਤੀਹ ਤੋਂ ਵੱਧ ਟੈਸਟ ਲੋਕਾਂ ਦੇ ਕਰ ਰਹੇ ਹਾਂ ਤੇ ਸਾਡੇ ਸਟਾਕ 'ਚ ਸਾਰੀਆਂ ਦਵਾਈਆਂ ਆਲਮੋਸਟ ਸ਼ੂਗਰ ਦੀ, ਬੀਪੀ ਦੀ ਜਾਂ ਹੋਰ ਵੀ ਫੰਗਲ ਵਗੈਰਾ ਸਾਰੀਆਂ ਸਾਡੀਆਂ ਦਵਾਈਆਂ ਇਸ ਟਾਈਮ ਅਵੇਲੇਬਲ ਹੈ। ਤੇ ਹਰ ਮਹੀਨੇ ਸਾਡਾ ਸਟਾਕ ਰੀਫਿਲ ਹੋ ਜਾਂਦਾ ਹੈ, ਕਿਸੇ ਚੀਜ਼ ਦੀ ਸਾਨੂੰ ਕੋਈ ਥੋੜ੍ਹ ਨਹੀਂ ਹੈ ਤੇ ਹਰ ਮਹੀਨੇ ਸਾਨੂੰ ਰੈਗੂਲਰਲੀ ਸਾਰਾ ਸਟਾਕ ਮਿਲ ਰਿਹਾ। ਐਵਰੇਜ ਸਾਡੇ ਕੋਲ ਇਸ ਟਾਈਮ ਸੱਠ ਤੋਂ ਪੰਜਾਹ ਪੇਸ਼ੈਂਟ ਪਰ ਡੇ ਆ ਰਹੇ ਨੇ। ਇਸ ਟਾਈਮ ਸਾਡੇ ਕੋਲ ਮੈਕਸੀਮਮ ਪੇਸ਼ੈਂਟ ਬੀਪੀ ਤੇ ਸ਼ੂਗਰ ਵਾਲੇ ਆਉਂਦੇ ਨੇ, ਪਰ ਜਿਵੇਂ ਕਿ ਸੀਜ਼ਨ ਚੇਂਜ ਹੋ ਰਿਹਾ ਤਾਂ ਖੰਘ ਜ਼ੁਕਾਮ ਵਾਲੇ ਵੀ ਅੱਜ ਕੱਲ੍ਹ ਪੇਸ਼ੈਂਟ ਆ ਰਹੇ ਨੇ। ਸਾਡੇ ਕੋਲ ਫਸਟ ਏਡ ਦੇਣ ਲਈ ਜੇ ਕੋਈ ਬੰਦੇ ਦਾ ਕੋਈ ਐਕਸੀਡੈਂਟ ਵਗੈਰਾ ਹੈ ਤਾਂ ਸਾਡੇ ਕੋਲ ਸਾਰਾ ਸਮਾਨ ਹੈ, ਡਰੈਸਿੰਗ ਕਰਨ ਲਈ ਸਾਰਾ ਕੁਝ ਦਿੱਤਾ ਗਿਆ ਤੇ ਬਿਜਲੀ ਦੇ ਬੈਕਅਪ ਲਈ ਇਨਵਰਟਰ ਵੀ ਦਿੱਤਾ ਗਿਆ। ਇਸ ਲਈ ਕੋਈ ਬਿਜਲੀ ਦੇ ਇਸ਼ੂ ਨਹੀਂ ਹੈ, ਕੋਈ ਬੈਕਅਪ ਸਾਨੂੰ ਪੂਰਾ ਹੈ, ਨੈਟ ਸਾਰਾ ਸਾਡਾ ਚੱਲਦਾ, ਸਾਰਾ ਇੰਟਰਨੈਟ ਨਾਲ ਕਨੈਕਟੀਵਿਟੀ ਹੈ, ਸਾਰਾ ਕੁਝ ਡਿਜੀਟਲੀ ਹੁੰਦਾ। ਬੰਦਾ ਆਉਂਦਾ, ਰਜਿਸਟਰ ਕਰਵਾਉਂਦਾ ਡਿਜੀਟਲੀ, ਫਿਰ ਮੈਂ ਜੋ ਉਹਨਾਂ ਨੂੰ ਪ੍ਰਸਕ੍ਰਾਈਬ ਕਰਦਾ ਉਹ ਵੀ ਸਾਰਾ ਡਿਜੀਟਲੀ ਜਾਂਦਾ ਫਾਰਮਾਸਿਸਟ ਕੋਲ। ਤੇ ਇਸ ਦਾ ਇਹ ਫਾਇਦਾ ਹੈ ਕਿ ਉਹ ਇੱਕ ਏ ਸੀ ਛੱਡ ਕੇ ਜੇ ਉਹਨੇ ਕਿਤੇ ਹੋਰ ਜਗ੍ਹਾ ਤੋਂ ਲੈਣਾ ਹੈ ਤਾਂ ਉਹ ਸੇਮ ਰਜਿਸਟ੍ਰੇਸ਼ਨ ਤੋਂ ਇੱਕੋ ਹੀ ਆਪਣੀ ਜਿਹੜੀ ਦਵਾਈ ਹੈ ਲੈ ਸਕਦਾ। ਤੇ ਬਾਕੀ ਸਾਡੇ ਬਾਇਓਮੈਡੀਕਲ ਵੇਸਟ ਹਰ ਹਫਤੇ ਲੈ ਲੈ ਕੇ ਜਾਂਦੇ ਨੇ, ਉਹਦਾ ਬਹੁਤ ਅੱਛਾ ਟਰੀਟਮੈਂਟ ਹੈ, ਬਾਇਓਮੈਡੀਕਲ ਵੇਸਟ ਲਈ ਕੋਈ ਪ੍ਰੋਬਲਮ ਨਹੀਂ ਹੈ। ਪਬਲਿਕ ਲਈ ਟੋਇਲਟਸ ਨੇ, ਉਹਦੀ ਪੂਰੀ ਅਵੇਲੇਬਿਲਟੀ ਬਣਾ ਕੇ ਦਿੱਤੀ ਹੈ ਜੀ। ਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਸਾਰਾ ਧੰਨਵਾਦ ਕਰਦਾ ਵੀ ਸਾਨੂੰ ਤੇ ਲੋਕਾਂ ਨੂੰ ਇੰਨੀ ਵਧੀਆ ਉਹਨਾਂ ਨੇ ਫੈਸਿਲਿਟੀ ਅਪਲਾਈ ਕੀਤੀ ਹੈ ਵੀ ਸਾਰੇ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਤੇ ਸਾਡੇ ਸਾਰੇ ਪਿੰਡ ਦੇ ਲੋਕ ਬਹੁਤ ਖੁਸ਼ ਨੇ।